ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ Facebook page Brar dairy farm Moga ਤੇ ਜੀ। ਜੇ ਕਿਸੇ ਵੀਰ ਨੇ ਵੀਡੀਓ ਬਣਵਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ ਅਠਾਸੀ ਸੱਤ ਛੱਬੀ ਦਸ ਸੱਤ ਸੌ ਅਠੱਤਰ ਜੀ। ਅੱਜ ਦੀ ਵੀਡੀਓ ਪਿੰਡ ਚੋਟੀਆਂ ਕਲਾਂ ਜੀ, ਤਹਿਸੀਲ ਤੇ ਜ਼ਿਲ੍ਹਾ ਬਾਈ ਨੂੰ ਪੈਂਦਾ ਜੀ ਮੋਗਾ। ਅੱਜ ਦੀ ਵੀਡੀਓ 'ਚ ਇੱਕ ਸੂਆ ਸਵਾਇਆ ਨਾਗ ਆ ਜੀ, ਦੋ ਸੂਏ ਸਵਾਏ ਨਾਗ ਆ, ਇੱਕ ਗੱਬਣ ਆ ਤੇ ਇੱਕ ਗੱਬਣ ਝੋਟੀ ਆ। ਡਿਟੇਲ ਪ੍ਰੋਪਰ ਬਾਈ ਤੋਂ ਲੈ ਕੇ ਦੇਵਾਂਗੇ, ਤਸੱਲੀ ਪਰਖ ਤੁਸੀਂ ਕਰਨੀ ਹੈ ਜੀ। ਨੰਬਰ ਸਕਰੀਨ ਤੇ ਬਾਈ ਦਾ ਲਗਾਤਾਰ ਚੱਲਦਾ ਰਹਿਣਾ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਨਾਮ ਤੇ ਐਡਰੈਸ ਦੱਸ ਦਿਓ ਜੀ।
ਸਰਜੀਤ ਸਿੰਘ ਨਾਂ ਜੀ, ਪਿੰਡ ਚੋਟੀਆਂ ਕਲਾਂ, ਜ਼ਿਲ੍ਹਾ ਮੋਗਾ।
ਮੋਬਾਈਲ ਨੰਬਰ ਜੀ?
ਚੁਰਾਨਵੇਂ ਛੇ ਚੁਤਾਲੀ ਉਨਾਹਠ ਪੰਜ ਸੌ ਬਾਈ।
ਠੀਕ ਆ ਬਈ, ਇੱਕ ਨੰਬਰ ਤੋਂ ਸ਼ੁਰੂ ਕਰਦੇ ਆ। ਸੂਆ ਕਿੰਨਵਾਂ ਸੂਈ ਹੈ ਜੀ?
ਇਹ ਦੂਜੇ ਸੂਏ ਆ ਜੀ ਸੂਈ।
ਕਦੋਂ ਸੂਈ ਹੈ ਜੀ ਇਹ?
ਤੀਜੇ ਲਾਲੇ ਆਪਾਂ ਲਿਆਂਦੀ ਆ। ਠੀਕ ਹੈ ਜੀ, ਆ ਤਿੰਨ ਕੁ ਦਿਨ ਹੋ ਗਏ ਸੂਈ ਨੂੰ, ਵੱਛੀ ਮਗਰ ਆ।
ਠੀਕ। ਮਗਰ ਬੱਚਾ ਵੱਛੀ ਹੈ ਜੀ, ਜਰਸੀ ਵੱਛੀ ਆ ਸੋਹਣੀ, ਚੈੱਕ ਕਰ ਸਕਦੇ ਹੋ।
ਆ ਨਾੜੂਆ ਜੇ ਨਾਲ ਆ, ਆ ਨਾੜੂਆ।
ਸੋਹਣੀ ਫੇਸ ਕੁਆਲਿਟੀ, ਜਾਤ ਬਰੀਡ ਦੀ ਵੱਛੀ ਪੂਰੀ ਚੰਗੀ ਆ। ਕਿੰਨਾ ਬੋਲਾ ਤਿਆਰ ਆ ਜੀ?
ਤੇਰਾਂ ਕਿਲੋ ਹੋਊਗਾ ਜੀ ਹੁਣ।
ਥਣਾਂ ਦੇ ਡੰਨ ਆ ਜੀ?
ਹਾਂ, ਥਣਾਂ ਦੀ ਓਕੇ ਜੀ।
ਠੰਡੀ ਸੀਲ ਹੈ ਜੀ ਪੂਰੀ?
ਬਿਲਕੁਲ ਜੀ, ਲੈ ਐਂ ਦੇਖੋ।
ਠੀਕ ਆ ਜੀ, ਤੋਰ ਕੇ ਦਿਖਾ ਦੀ ਵੀਰੇ। ਬਾਈ ਦੇ ਦੱਸਣ ਮੁਤਾਬਕ ਜੀ ਸੂਆ ਬਾਈ ਦੱਸਦਾ ਕਿ ਜਿਹੜਾ ਮਰਜ਼ੀ ਮੰਨ ਲਿਓ ਜੀ, ਆਪਣੀ ਲਿਆਂਦੀ ਹੋਈ ਆ, ਤਿੰਨ ਦਿਨ ਸਮਾਂ ਹੋ ਗਿਆ ਸੂਈ ਨੂੰ, ਬੱਚਾ ਮਗਰ ਵੱਛੀ ਆ ਜੀ। ਹਾਂ, ਕਿੰਨਾ ਬੋਲਾ ਦੱਸਿਆ ਸੀਗਾ ਜੀ?
ਤੇਰਾਂ ਕਿਲੋ ਹੈਗਾ ਜੀ।
ਠੀਕ ਹੈ ਜੀ, ਤੇਰਾਂ ਕਿਲੋ ਨੈਟ ਬੋਲੀ ਤਿਆਰ ਆ ਜੀ। ਦੋ ਟਾਈਮ, ਚਾਰ ਟਾਈਮ, ਛੇ ਟਾਈਮ ਚਵਾਈ ਕਰ ਸਕਦੇ ਆ। ਬਾਕੀ ਕੱਦ ਕਾਠ ਵੱਡਾ ਆ ਜਾਂਦਾ ਜੀ, ਵਜਨ ਵਜੂਦ ਵੀ ਚੰਗਾ। ਥਣਾਂ ਦੇ ਸਾਈਜ਼ ਤੁਹਾਨੂੰ ਨੇੜੇ ਤੋਂ ਦਿਖਾ ਦਿੰਨੇ ਆ, ਸੋਹਣੇ ਆ, ਗੈਪ ਤੇ ਲੱਗੇ ਆ, ਹੱਥੀ ਚਵਾਈ ਵਾਲਾ ਥਣ ਆ ਜੀ। ਬਾਕੀ ਅਡਰ ਕੁਆਲਿਟੀ ਫਿਕਸ ਆ ਜੀ, ਥਣ ਕੱਲਾ ਕੱਲਾ ਨਿਖੜਵਾ। ਬੈਕ ਸਾਈਡ ਤੋਂ ਵੀ ਥਣ ਚੈੱਕ ਕਰ ਸਕਦੇ ਹੋ। ਫਾਇਦਾ ਤੁਹਾਡਾ ਇਹ ਹੋ ਜਾਣਾ ਕਿ ਮਗਰ ਬੱਚਾ ਤੁਹਾਨੂੰ ਵੱਛੀ ਮਿਲ ਜਾਣੀ ਹੈ। ਡਿਮਾਂਡ ਬਾਈ ਇਹਦੀ ਹੋ ਜੂ ਮਾਨਤਾਨ ਜੀ?
ਇਹ ਬਾਹਠ ਹਜ਼ਾਰ ਦੇ ਦਾਂਗੇ ਜੀ, ਮਾੜਾ ਮੋਟਾ ਮਾਨਤਾਨ ਕਰ।
ਠੀਕ ਆ ਜੀ, ਬਾਹਠ ਹਜ਼ਾਰ ਰੁਪਿਆ ਇਹਦੀ ਡਿਮਾਂਡ ਆ ਜੀ। ਬਾਕੀ ਬਾਈ ਕਹਿੰਦਾ ਲੈਸ ਉਹਦੇ ਚੋਂ ਕਰ ਦਾਂਗੇ ਜੀ। ਅੱਗੇ ਵੀਰੇ ਦੋ ਨੰਬਰ, ਸੂਆ ਕਿੰਨਾ ਜੀ ਇਹਦਾ?
ਇਹ ਜੀ ਤੀਜੇ ਹੋਊਗੀ ਜਾਂ ਦੂਜੇ ਸੂਏ ਆ, ਆਪਾਂ ਲਿਆਂਦੀ ਆ, ਮਾੜੇ ਮਾੜੇ ਸਿੰਗ ਝੁੰਗੀ ਆ, ਉਹ ਮਾਰਦੀ ਮੂਰਤੀ ਨਹੀਂ ਜੀ, ਪਹਿਲਾਂ ਨੱਕ ਨੇ।
ਠੀਕ ਆ ਜੀ। ਠੀਕ ਆ ਜੀ। ਠੀਕ ਆ ਬਾਈ, ਤੇ ਕਦੋਂ ਦੀ ਸੂਈ ਹੈ ਜੀ ਇਹ?
ਇਹਨੂੰ ਆਂਦੇ ਮਹੀਨਾ ਕੁ ਹੋ ਗਿਆ ਸੂਈ ਨੂੰ, ਮਗਰ ਵੱਛੀ ਸੀ, ਮਰ ਗਈ ਉਹਦੇ। ਦਸ ਕਿਲੋ ਦੁੱਧ ਆ ਜੀ, ਗਿਆਰਾਂ ਕਿਲੋ ਆ, ਦਸ ਕਿਲੋ ਮੰਨ ਕੇ ਲਵੇ।
ਠੀਕ ਹੈ ਜੀ, ਦਸ ਮੰਨ ਕੇ ਲੈ ਜੀ, ਦੋ ਟਾਈਮ ਚਾਰ ਟਾਈਮ ਚਵਾਈ ਕਰ ਸਕਦਾ।
ਹਾਂ, ਚੋਲੋ ਜੀ, ਹਾਂ।
ਤੋਰ ਕੇ ਦਿਖਾ ਦੇ ਵੀਰੇ ਵੀ। ਬਾਈ ਦੇ ਦੱਸਣ ਮੁਤਾਬਕ ਜੀ, ਬਾਈ ਕਹਿੰਦਾ ਸੂਆ ਜਿਹੜਾ ਮਰਜ਼ੀ ਮੰਨ ਲਿਓ ਜੀ। ਮਾਲਕਾਂ ਨੇ ਦੱਸਿਆ ਕਿ ਮਹੀਨਾ ਕੁ ਹੋਇਆ ਕਿ ਸੂਈ ਨੂੰ ਸਮਾਂ ਹੋ ਗਿਆ, ਬੱਚਾ ਮਗਰ ਵੱਛੀ ਸੀ, ਉਹ ਐਕਸਪਾਇਰੀ ਹੋ ਗਈ ਸੀਗੀ ਜੀ। ਤੇ ਜਿਹੜਾ ਅੱਜ ਨੈਟ ਦੁੱਧ ਤਿਆਰ ਹੈ ਤਾਂ ਗਿਆਰਾਂ ਕਿਲੋ ਹੀ ਆ ਜੀ, ਤੁਸੀਂ ਦਸ ਮੰਨ ਕੇ ਆ ਜਿਓ। ਆਪਦੀ ਕੋਈ ਵੀ ਵੀਰ ਚਵਾਈ ਕਰ ਸਕਦਾ। ਛੋਟੇ ਛੋਟੇ ਸਿੰਗ ਆ ਪਰ ਕਰਮ ਵਾਲੀ ਮਾਰਦੀ ਨੀ ਗੀ। ਥਣਾਂ ਦੇ ਸਾਈਜ਼ ਵੀ ਸੋਹਣੇ ਆ, ਗੈਪ ਤੇ ਲੱਗੇ ਆ, ਹੱਥੀ ਚਵਾਈ ਵਾਲਾ ਥਣ ਆ ਜੀ। ਥਣ ਤੁਹਾਨੂੰ ਆਪਾਂ ਨੇੜੇ ਤੋਂ ਵੀ ਚੈੱਕ ਕਰਵਾ ਦਾਂਗੇ ਜੀ। ਕੱਲਾ ਕੱਲਾ ਥਣ ਨਿਖੜਮਾ।
ਸੀਲ ਸੀਲ ਸਲਾਗਾ ਜੀ ਜਮਾ।
ਠੀਕ ਆ ਵੀਰੇ।
ਤੇ ਆਹ ਲਓ, ਕੋਈ ਵਾਈ ਤਾਂ ਹੀ ਨਹੀਂ।
ਠੀਕ ਹੈ, ਡਿਮਾਂਡ ਵੀਰੇ ਦੀ?
ਇਹ ਤੀਹ ਹਜ਼ਾਰ ਚ ਮਾਨਤਾਨ ਕਰ ਦਾਂਗੇ ਥੋੜਾ ਥੋੜਾ।
ਠੀਕ ਹੈ ਜੀ, ਤੀਹ ਹਜ਼ਾਰ ਰੁਪਏ ਚ ਬਾਈ ਕਹਿੰਦਾ ਮਾ
ਨਾਲੇ ਟਾਈਮ ਵਿਖਾ ਦਿਓ ਜੀ ਆਪਾਂ, ਦਸ ਵੱਜ ਕੇ ਤੇ ਵੀਹ ਮਿੰਟ ਹੋਏ ਆ।
ਵੀਡੀਓ ਬਣਾਉਣ ਦਾ ਸਮਾਂ। ਲਓ ਜੀ, ਚੈੱਕ ਕਰ ਲਓ ਜੀ, ਮਾਰਨਿੰਗ ਦੇ ਟਾਈਮ ਵੀਡੀਓ ਬਣਾ ਰਹੇ ਆ। ਜੇ ਸ਼ਾਮ ਨੂੰ ਵੀਡੀਓ ਬਣਾਉਂਦੇ ਤਾਂ ਹਵਾਨਾ ਹੋਰ ਵੀ ਸੋਹਣਾ ਤਿਆਰ ਕੀਤਾ ਹੋਣਾ ਸੀ। ਜਿਹੜਾ ਕੋਈ ਵੀਰੇ ਸੂਇਆ ਸਵਾਇਆ ਪਸ਼ੂ ਹੋਊਗਾ ਉਹ ਬਾਈ ਦੇ ਘਰੇ ਆਪਦੀ ਚੋ ਕੇ ਲੈ ਜਿਓ, ਕਿਉਂਕਿ ਜਿੰਨਾ ਦੁੱਧ ਦੱਸਿਆ ਬਾਈ ਕਹਿੰਦਾ ਨੈਟ ਤਿਆਰ ਹੋਊਗਾ, ਤਸੱਲੀ ਕਰ ਲਿਓ।
ਇਹ ਜਮਾ ਉਹੋ ਜਿਹੇ ਘਰੋਂ ਹੀ ਲਈ ਆਪਾਂ।
ਜੇ ਕੋਈ ਗੱਭਣ ਨਾਗਾ ਤਾਂ ਵੀਰੇ ਆਪਦਾ ਭਾਸ ਕਰਕੇ ਲੈ ਜਿਓ ਬਾਈ ਦੇ ਘਰੇ। ਤਿੰਨ ਨੰਬਰ ਵੀਰੇ, ਇਹਦਾ ਸੂਆ ਕਿੰਨਾ ਜੀ?
ਦੂਜੇ ਸੂਏ ਵੱਛੀ ਸੂਣੀ ਹੈ ਜੀ,
ਠੀਕ ਹੈ, ਸਮਾਂ ਕਿੰਨਾ ਕੁ ਲੈਂਦੀ ਹੈ ਜੀ?
ਅਜੇ ਹਫਤਾ ਲੈ ਜੂਗੀ ਜੀ।
ਥਣਾਂ ਦੀ ਡਨ ਹੈ ਜੀ।
ਹਾਂਜੀ, ਓਕੇ ਥਣਾ।
ਕਿੰਨਾ ਬਾਜੂ ਵੀਰੇ ਦੁੱਧ?
ਦੁੱਧ ਦੀ ਸੇਵਾ ਦਾ ਉਹਨਾਂ ਦੇ ਪੰਦਰਾਂ ਸੋਲਾਂ ਕਿਲੋ ਹੀ ਚੋਇਆ।
ਠੀਕ ਹੈ ਜੀ,
ਵੱਛੀ ਬਹੁਤ ਜਾਤ ਬਰੀਡ ਵਾਲੀ ਆ।
ਚੰਗੀ ਹੈ ਜੀ, ਕੱਦ ਕਾਠ ਵੇਲ ਵਾਲੀ ਵੱਛੀ ਹੈ, ਇਹ ਵੀ ਤੋੜ ਕੇ ਦਿਖਾ ਦੀ ਵੀਰੇ।
ਹਾਂ ਹਾਂ, ਮੂੰਹ ਵੇਖੋ ਜੀ।
ਫੇਸ ਕੁਆਲਿਟੀ ਵੀ ਸੋਹਣੀ ਆ। ਸੂਆ ਬਾਈ ਦੱਸਦਾ ਕਿ ਦੂਜਾ ਸੂੰਦੀ ਹੈ ਜੀ, ਸਮਾਂ ਲਗਭਗ ਹਫ਼ਤਾ ਕੁ ਮੰਨ ਕੇ ਆਜੋ ਜੀ। ਬਾਕੀ ਤਿਆਰੀ ਸੋਹਣੀ ਕਰਦੀ ਹੁੰਦੀ ਹੈ। ਪਹਿਲੇ ਸੂਏ ਬਾਈ ਦੱਸਦਾ ਕਿ ਮਾਲਕਾਂ ਨੇ ਦੱਸਿਆ ਕਿ ਪੰਦਰਾਂ ਕਿਲੋ ਦੁੱਧ ਆਪਣਾ ਚੋਇਆ ਵਾ ਜੀ। ਐਤਕੀ ਯਾਰ ਸੇਵਾ ਦੇ ਸਿਰ ਤੇ, ਜੇ ਕੋਈ ਵੀਰ ਵੱਧ ਕਰ ਲੂ ਤਾਂ ਵੱਧ ਵੀ ਲੈ ਸਕਦਾ। ਥਣਾਂ ਦੇ ਸਾਈਜ਼ ਵੀ ਸੋਹਣੇ ਆ, ਸੋਹਣੀ ਫੇਸ ਕੁਆਲਿਟੀ, ਥਣ ਕੱਲਾ ਕੱਲਾ ਨਿਖੜਮਾ ਚੈੱਕ ਕਰ ਸਕਦੇ ਹੋ ਤੁਸੀਂ। ਬਾਲਟੇਲਾਂ ਹਵਾਨੇ 'ਚ ਬਹੁਤ ਪਈਆਂ ਨੇ ਜੀ, ਸਾਰੀਆਂ ਬਾਲਟੇਲਾਂ ਕਰਮ ਵਾਲੀ ਨੇ ਕੱਢ ਕੇ ਸੂਣਾ ਜੀ।
ਅਜੇ ਤਾਂ ਢਿੱਲ ਢਿੱਲ ਢੁੱਲ ਬਹੁਤ ਆ ਜੀ।
ਸਹੀ ਗੱਲ ਹੈ। ਤੇ ਇਹਦੀ ਡਿਮਾਂਡ ਵੀਰੇ?
ਇਹਦੀ ਜੀ ਸੱਠ ਹਜ਼ਾਰ ਦੀ ਦੇ ਦਾਂਗੇ।
ਠੀਕ ਹੈ ਜੀ,
ਹਾਂ, ਐਵੇਂ ਕੋਈ ਉਹ ਵਧੀਆ ਵੱਛੀ ਆ, ਥਾਂ ਤੋਂ ਐਨ ਜਮਾਂ ਸੀਲੀ ਸੂਲੀ ਬਹੁਤ ਆ।
ਠੀਕ ਹੈ ਜੀ, ਸੱਠ ਹਜ਼ਾਰ ਦੀ ਬਾਈ ਕਹਿੰਦਾ ਵੱਛੀ ਦੇ ਦਾਂਗੇ ਜੀ। ਜਿਹਨੂੰ ਨਗ ਫਿੱਟ ਬੈਠੂਗਾ, ਨੰਬਰ ਸਕਰੀਨ ਤੇ ਚੱਲੂਗਾ। ਅੱਗੇ ਵੀਰੇ ਚਾਰ ਨੰਬਰ, ਸੂਆ ਕਿੰਨਾ ਜੀ ਇਹਦਾ?
ਇਹ ਜੀ ਪਹਿਲਾਂ ਵੱਛੀ ਝੋਟੀ ਸੂਣੀ।
ਪਹਿਲਣ ਝੋਟੀ ਹੈ ਜੀ।
ਹਾਂ, ਨਹੀਂ ਦੰਦੋਂ ਨਹੀਂ ਵੇਖੀ ਆਪਾਂ।
ਠੀਕ ਹੈ ਜੀ, ਦੰਦੋਂ ਚੈੱਕ ਕੀਤੀ ਹੈ ਜੀ? ਠੀਕ ਹੈ ਜੀ, ਸਮਾਂ ਕਿੰਨਾ ਲੈਂਦੀ ਹੈ ਜੀ?
ਅੱਜ ਲੈ ਜੂਗੀ ਪੰਜ ਚਾਰ ਦਿਨ ਲੈ ਜੂ, ਸੱਤ ਦਿਨ ਲੈ ਜੇ ਠੀਕ ਹੈ।
ਠੀਕ ਹੈ ਜੀ, ਕਿੰਨਾ ਕੁ ਬਾਜੂ ਵੀਰੇ ਦੁੱਧ?
ਅਜੇ ਢਿੱਲ ਢੁੱਲ ਚਾਹੀਏ। ਦੁੱਧ ਜੀ ਪਹਿਲਾਂ ਨਾ ਹੁਣ ਪਤਾ ਨਹੀਂ ਦਾ ਬਾਰਾਂ ਕਿਲੋ ਵੀ ਚੋ ਸਕਦੇ, ਪੰਦਰਾਂ ਵੀ ਚੋ ਸਕਦੇ, ਬਾਰਾਂ।
ਠੀਕ ਹੈ ਜੀ। ਤੇ ਇੱਕ ਬਈ ਆ ਮਾੜੀ ਜੀ ਫੋਟ ਜੀ ਆ ਤੇ ਚੱਲਦੀ ਤਾਂ ਨਹੀਂ ਜੀ?
ਹਾਂ, ਨਹੀਂ ਇਹ ਨਹੀਂ, ਹਾਂ ਇਹ ਨਹੀਂ ਚੱਲ, ਨਹੀਂ ਜੀ, ਨਹੀਂ ਨਹੀਂ।
ਠੀਕ ਹੈ ਜੀ, ਬਾਕੀ ਤੁਹਾਨੂੰ ਤੁਰਦੀ ਤੋਂ ਦਿਖਾ ਦਾਂਗੇ ਥੋੜੀ ਜਿਹੀ, ਥਣਾਂ ਦੇ ਵਿਚਾਲੇ ਫੋਟ ਆ। ਸੂਆ ਪਹਿਲਾ ਜੀ, ਵਜਨ ਵਜੂਦ ਦੇ ਪੱਖ ਤੋਂ ਪੂਰੀ ਚੰਗੀ ਆ।
ਨੀਲੀ ਰਾਵੀ ਦੀ
ਸਹੀ ਗੱਲ ਹੈ, ਨੀਲੀ ਰਾਵੀ ਦਾ ਤੋਹਫਾ ਆਪਾਂ ਕਹਿ ਸਕਦੇ ਆ। ਬਾਕੀ ਫੇਸ ਕੁਆਲਿਟੀ ਸੋਹਣੀ ਹੈ, ਚੈੱਕ ਕਰ ਸਕਦੇ ਹੋ। ਆ ਤੁਹਾਨੂੰ ਫੋਟੋ ਦਿਖਾ ਦਿੰਨੇ ਪਹਿਲਾਂ ਹੀ। ਇੱਕ ਮਿੰਟ, ਥੋੜਾ ਜਿਹਾ ਬੈਕ ਸਾਈਡ ਤੋਂ ਚੈੱਕ ਕਰ ਸਕਦੇ ਹੋ। ਛੋਟੀ ਜਿਹੀ ਫੋਟ ਆ, ਬਾਈ ਕਹਿੰਦਾ ਚੱਲਦੀ ਨਹੀਂ ਜੀ। ਬਾਕੀ ਕੁੰਡਾ ਸਿੰਗ ਆ ਜੀ, ਚੈੱਕ ਕਰ ਸਕਦੇ ਹੋ, ਸੋਹਣੀ ਫੇਸ ਕੁਆਲਿਟੀ, ਰੰਗ ਪ੍ਰਿੰਟ ਦੇ ਪੱਖ ਤੋਂ ਪੂਰੀ ਚੰਗੀ ਆ ਜੀ।
ਇਹਨੂੰ ਕਹਿੰਦੇ ਨੀਲੀ ਰਾਵੀ।
ਤੋਹਫਾ ਹੀ ਹੈ ਨੀਲੀ ਰਾਵੀ ਦਾ, ਪੂਰੇ ਟੌਪ ਕੁਆਲਿਟੀ ਦਾ ਆਪਾਂ ਕਹਿ ਸਕਦੇ। ਸਮਾਂ ਜ਼ਰੂਰ ਲਗਭਗ ਲੈ ਜੂਗੀ ਜੀ ਹਜੇ।
ਰਸੀਲੀ ਲੈ, ਜਿਵੇਂ ਮਰਜ਼ੀ ਬਹਿ ਜਾ, ਜਿਵੇਂ ਮਰਜ਼ੀ ਬਹਿ ਜਾ, ਲੈ ਚੱਕਦੀ ਨਾ ਪੂਛ।
ਲਓ ਜੀ, ਠੀਕ ਹੈ ਜੀ। ਤੇ ਇਹਦੀ ਡਿਮਾਂਡ ਵੀਰੇ?
ਇਹਦਾ ਜੀ ਇੱਕ ਲੱਖ ਅੱਸੀ ਹਜ਼ਾਰ ਰੁਪਇਆ।
ਠੀਕ ਹੈ ਜੀ, ਹੋ ਜੂ ਲੈਸ ਜੀ।
ਹਾਂ, ਮਾੜਾ ਮੋਟਾ
ਇੱਕ ਲੱਖ ਅੱਸੀ ਹਜ਼ਾਰ ਰੁਪਈਆ ਬਾਈ ਇਹਦੀ ਡਿਮਾਂਡ ਕਰਦੇ।
ਆ ਆਪਣੀ ਮੱਝ ਦਿੱਤੀ ਆ, ਚੌਦਾਂ ਕਿਲੋ ਦੁੱਧ ਦਿੰਦੀ ਰਹੀ ਆ ਜੀ।
ਇਸੇ ਦੀ ਹੈ ਜੀ। ਠੀਕ ਹੈ ਜੀ, ਇੱਕ ਲੱਖ ਅੱਸੀ ਹਜ਼ਾਰ ਰੁਪਈਆ ਡਿਮਾਂਡ ਆ, ਵਿੱਚੋਂ ਲੈਸ ਬਾਈ ਕਹਿੰਦਾ ਕਰ ਦਾਂਗੇ।
ਨੰਬਰ ਸਕਰੀਨ ਤੇ ਬਾਈ ਦਾ ਚੱਲਦਾ ਰਹਿਣਾ ਜੀ। ਧੰਨਵਾਦ ਜੀ।